ਦੋਸਤੋ, ਇਹ ਵੀਡੀਓ ਇੱਕ ਪਿਆਰ ਦੀ ਮਿਸਾਲ ਹੈ ਤੇ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਤੇ ਦਰਅਸਲ ਇਸ ਜੋੜੇ ਦਾ ਪਹਿਲਾਂ ਤੋਂ ਹੀ ਅੰਗੇਜਮੈਂਟ ਹੋ ਚੁੱਕੀ ਸੀ ਤੇ ਜਿਸ ਤੋਂ ਬਾਅਦ ਕਿ ਇਸ ਮੁੰਡੇ ਨੂੰ ਪੈਰਾਲਾਈਜ਼ ਹੋ ਜਾਂਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਨੇ ਉਸ ਮੁੰਡੇ ਨੂੰ ਛੱਡਿਆ ਨਹੀਂ ਤੇ ਉਸ ਮੁੰਡੇ ਦੇ ਨਾਲ ਹੀ ਵਿਆਹ ਕਰਵਾਇਆ। ਤੇ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕਾਂ ਵੱਲੋਂ ਕਮੈਂਟ ਕੀਤੇ ਜਾਂਦੇ ਨੇ ਤੇ ਕੋਈ ਕਹਿ ਰਿਹਾ ਕਿ ਇਸ ਮੁੰਡੇ ਕੋਲ ਧਨ ਸੰਪਤੀ ਜ਼ਿਆਦਾ ਹੋਵੇਗੀ ਤੇ ਜਿਸ ਕਰਕੇ ਕਿ ਇਸ ਕੁੜੀ ਨੇ ਇੱਕ ਅਪਾਹਿਜ ਮੁੰਡੇ ਦੇ ਨਾਲ ਵਿਆਹ ਕਰਵਾਇਆ। ਤੇ ਪਤਾ ਨਹੀਂ ਲੋਕ ਕਿਉਂ ਕਿਸੇ ਬਾਰੇ ਸੱਚ ਜਾਣਨ ਤੋਂ ਪਹਿਲਾਂ ਹੀ ਅਨਾਥ ਸਨਾਥ ਬੋਲ ਦਿੰਦੇ ਨੇ। ਤੇ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਉਹ ਕੁੜੀ ਮੁੰਡੇ ਨੂੰ ਵੀ ਹੌਸਲਾ ਦਿੰਦੀ ਨਜ਼ਰ ਆ ਰਹੀ ਹੈ ਕਿ ਤੂੰ ਘਬਰਾ ਨਾ ਤੇ ਮੈਂ ਤੇਰੇ ਨਾਲ ਹਰ ਇੱਕ ਦੁੱਖ ਸੁੱਖ ਦੇ ਵਿੱਚ ਨਾਲ ਰਹਾਂਗੀ। ਤੇ ਦੋਸਤੋ, ਇਸ ਜੋੜੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਅਰਦਾਸ ਕਰੋ ਕਿ ਇਸ ਵੀਰ ਨੂੰ ਵਾਹਿਗੁਰੂ ਜਲਦੀ ਤੋਂ ਜਲਦੀ ਤੰਦਰੁਸਤ ਕਰ ਦੇਵੇ। ਤੇ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।